ਅੰਮ੍ਰਿਤਕੌਰ ਜੀ ਦੀ ਕਹਾਣੀ ਸਕੂਨ ਨਾ ਨਾ ਬਸ ਬਸ ਠੀਕ ਐ ਇਹ ਆਖਦਿਆਂ ਮੇਰੇ ਸਹੁਰਾ ਸਾਹਿਬ ਨੇ ਪੈਰ ਪਿਸ਼ਾ ਖਿੱਚ ਲੈ ਅੰਦਰੋਂ ਬੇਇੱਜ਼ਤੀ ਵੀ ਮਹਿਸੂਸ ਹੋਈ ਤੇ ਇਸ ਤਰ੍ਹਾਂ ਵੀ ਲੱਗਿਆ ਜਿਵੇਂ ਮੰਦਰ ਜਾਂ ਗੁਰਦੁਆਰੇ ਵਿੱਚੋਂ ਬਾਹਾਂ ਤੋਂ ਫੜ ਕੇ ਕਿਸੇ ਨੇ ਪਿਸ਼ਾਵਲ ਨੂੰ ਤੱਕਾ ਦਿੱਤਾ ਹੋਵੇ ਪਰ ਸਤਿਸ਼੍ਰੀ ਅਕਾਲ ਦਾ ਜਵਾਬ ਉਹਨਾਂ ਜ਼ਰੂਰ ਦੇ ਦਿੱਤਾ ਬੀਜੀ ਨੇ ਪੈਰਾਂ ਨੂੰ ਹੱਥ ਤਲਵਾ ਲਏ ਪਰ ਅਸੀਸ ਕੋਈ ਨਾ ਦਿੱਤੀ ਉਹ ਬਾਅਦ ਵਿੱਚ ਪਤਾ ਲੱਗਿਆ ਕਿ ਉਹਨਾਂ ਦਾ ਸੁਭਾਅ ਨਹੀਂ ਅਸੀਸਾ ਦੇਣ ਵਾਲਾ। ਕਈ ਬਜ਼ੁਰਗਾਂ ਦਾ ਸੁਭਾਅ ਹੁੰਦਾ ਹੈ ਕਿ ਪਾਣੀ ਦਾ ਗਲਾਸ ਫੜਾ ਦਿਓ ਤਾਂ ਵੀ ਅਸੀਸਾਂ ਦੀਆਂ ਛੜੀਆਂ ਲਾ ਦੇਣਗੇ। ਪਰ ਅਸੀਸਾਂ ਦੇਣ ਦੇ ਮਾਮਲੇ ਵਿੱਚ ਬੀਜੀ ਨੇ ਸਾਰੀ ਉਮਰ ਕੰਜੂਸੀ ਹੀ ਕੀਤੀ ਹੈ। ਵਿਆਹ ਤੋਂ ਦੋਕ ਦਿਨ ਬਾਅਦ ਹੀ ਆਂਟਾ ਵੰਡਣਾ ਦੀਆਂ ਗੱਲਾਂ ਮੇਰੇ ਕੰਨੀਆਂ ਪਈਆਂ। ਹਾਂ ਕੁੜੇ ਇਹ ਪੈਰੀ ਹੱਥ ਲਾ ਦਿਆ ਕਰੂ। ਪੜ੍ਹੀ ਲਿਖੀ ਨੂੰ ਲੈ ਲਈ। ਪੈਰੀ ਹੱਥ ਨਾ ਕਿਤੇ ਦੂਰੋ ਹੀ ਸਾਸਰੀ ਕਾਲ ਹੋਇਆ ਕਰੂ। ਹੀ ਹੀ ਹੀ। ਉਹ ਹੱਸਦੀਆਂ ਮੈਂ ਸੋਚਿਆ ਆਹ ਕੀ ਗੱਲ ਹੋਈ ਇਹ ਤਾਂ ਕਿਤੇ ਵੀ ਨਹੀਂ ਲਿਖਿਆ ਕਿ ਪੜ੍ਹੇ ਲਿਖੇ ਆਦਰ ਸਤਿਕਾਰ ਨਹੀਂ ਕਰਦੇ ਰੱਬ ਦਾ ਸ਼ੁਕਰ ਕੀਤਾ ਕਿ ਇਹ ਗੱਲਾਂ ਮੇਰੇ ਕੰਨੀਆਂ ਪਈਆਂ ਨਹੀਂ ਤਾਂ ਕੀ ਪਤਾ ਮੈਂ ਵੀ ਇਹੀ ਸੋਚ ਲੈਂਦੀ ਕਿ ਮਨ ਵਿੱਚ ਸਤਿਕਾਰ ਹੋਣਾ ਚਾਹੀਦਾ ਹੈ ਦਿਖਾਵਾ ਕਰਨ ਦਾ ਕੀ ਫਾਇਦਾ ਪਰ ਹੁਣ ਮੇਰੀ ਸੋਚ ਥੋੜੀ ਬਦਲੀ ਮਨ ਕਿਹੜਾ ਕੋਈ ਫਰੋਲ ਕੇ ਦੇਖਦਾ ਕੁਝ ਇਸ ਤਰ੍ਹਾਂ ਦੇ ਕੰਮ ਹੋਣੇ ਚਾਹੀਦੇ ਹਨ ਕਿ ਪਤਾ ਲੱਗੇ ਤੁਸੀਂ ਸਤਿਕਾਰ ਕਰਦੇ ਹੋ ਇਹ ਵੀ ਕਿਹਾ ਲਵਾਂ ਕਿ ਥੋੜਾ ਦਿਖਾਵੇ ਵਾਲਾ ਫਰਜ਼ ਨਿਭਾ ਲੈਣ ਵਿੱਚ ਕੋਈ ਹਰਜ ਨਹੀਂ। ਬਾਪੂ ਜੀ ਦਾ ਪਿਸ਼ਾਹ ਨੂੰ ਪਿਆਰ ਖਿੱਚਣਾ ਮੈਨੂੰ ਚੰਗਾ ਨਹੀਂ ਸੀ ਲੱਗਦਾ। ਇਹੀ ਦੇਖਿਆ ਸੁਣਿਆ ਸੀ ਕਿ ਪਿਆਰ ਪਿਸ਼ਾਹ ਕੋਈ ਉਦੋਂ ਹੀ ਖਿੱਚਦਾ ਹੈ ਜਦੋਂ ਪੈਰੀ ਹੱਥ ਲਾਉਣ ਵਾਲੇ ਨਾਲ ਕੋਈ ਸਖਤ ਨਾਰਾਜ਼ਗੀ ਹੋਵੇ। ਕਈ ਤਰ੍ਹਾਂ ਦੇ ਖਿਆਲ ਮਨ ਵਿੱਚ ਆਉਂਦੇ ਕਿ ਸ਼ਾਇਦ ਮੇਰੇ ਪਿਕੇਆਂ ਨੇ ਉਮੀਦ ਨਾਲੋਂ ਘੱਟ ਸਮਾਨ ਦਿੱਤਾ ਹੋਵੇਗਾ। ਜਾਂ ਮੇਰਾ ਪੜੀ ਲਿਖੀ ਹੁਣ ਆਪਸੰਦ ਨਾ ਹੋਵੇ ਜਿਵੇਂ ਆਮ ਕਰਕੇ ਪਿੰਡਾਂ ਵਿੱਚ ਪੜੀ ਲਿਖੀ ਨੂਹ ਦਾ ਆਉਣਾ ਇਹ ਸਮਝ ਲਿਆ ਜਾਂਦਾ ਕਿ ਬਜ਼ੁਰਗਾਂ ਦੇ ਕਰਮਾ ਵਿੱਚ ਸੁੱਖ ਨਹੀਂ ਇਹ ਭਰਮ ਪਾਲੇ ਹੋਏ ਹੁੰਦੇ ਨੇ ਕਿ ਪੜੀਆਂ ਲਿਖੀਆਂ ਨੂਹਾਂ ਕੰਮ ਨਹੀਂ ਕਰਦੀਆਂ ਉਹ ਆਖਦੇ ਹਨ ਕਿ 7 ਵਜੇ ਤਾਂ ਉਹਨਾਂ ਦੀ ਅੱਖ ਹੀ ਖੁੱਲਦੀ ਹੈ ਉਹਨੇ ਨੂੰ ਪਿੰਡਾਂ ਵਾਲੇ ਅੱਧੇ ਕੰਮ ਨਿਪਟਾ ਲੈਂਦੇ ਹਨ ਭਾਵੇਂ ਹਰ ਕਿਸੇ ਤੇ ਇਹ ਗੱਲ ਲਾਗੂ ਨਹੀਂ ਹੁੰਦੀ ਸਾਡੇ ਬੀਜੀ ਨੇ ਵੀ ਤਾਂ ਵਿਆਹ ਤੋਂ ਥੋੜੇਕ ਦਿਨਾਂ ਬਾਅਦ ਹੀ ਮੈਨੂੰ ਸੁਣਾ ਵੀ ਦਿੱਤਾ ਸੀ ਤੇਰਾ ਮਾਮਾ ਕਹਿੰਦਾ ਮੇਰੀ ਭੈਣ ਦੇ ਕਰਮਾ ਵਿੱਚ ਸੁੱਖ ਨਹੀਂ ਤਾਹੀਂ ਪੜੀ ਲਿਖੀ ਨੂੰ ਲੈ ਲਈ ਮੈਂ ਬੜੀ ਹੈਰਾਨ ਹੋਈ ਕਿ ਜਿਹੜਾ ਬੰਦਾ ਮੈਨੂੰ ਚੰਗੀ ਤਰ੍ਹਾਂ ਜਾਣਦਾ ਹੀ ਨਹੀਂ ਉਸਨੇ ਇਹ ਕਿਵੇਂ ਕਹਿ ਦਿੱਤਾ ਇਹ ਤਾਂ ਬਾਅਦ ਵਿੱਚ ਪਤਾ ਲੱਗਿਆ ਕਿ ਜਦੋਂ ਧੀ ਨੂੰ ਬਣ ਕੇ ਕਿਸੇ ਦੇ ਘਰ ਚਲੀ ਜਾਂਦੀ ਹੈ ਤਾਂ ਉਹਨੂੰ ਬਥੇਰੇ ਇਸ ਤਰ੍ਹਾਂ ਦੇ ਸਰਟੀਫਿਕੇਟ ਵੀ ਮਿਲ ਜਾਂਦੇ ਨੇ ਜੋ ਉਹਨੇ ਸੋਚਿਆ ਵੀ ਨਹੀਂ ਹੁੰਦਾ ਚਲੋ ਇਹ ਗੱਲ ਤਾਂ ਵੱਖਰੀ ਐ ਚਿੰਤਾ ਤਾਂ ਬਾਪੂ ਜੀ ਦੀ ਨਾਰਾਜ਼ਗੀ ਦੀ ਸੀ ਸਮਾਂ ਬੀਤਦਾ ਰਿਹਾ ਬਾਪੂ ਜੀ ਦੀਆਂ ਗੱਲਾਂ ਤੋਂ ਮੈਨੂੰ ਕਦੇ ਵੀ ਲਾਲਚ ਦੀ ਬੂਹ ਨਹੀਂ ਆਈ ਮੈਨੂੰ ਉਹ ਕਿਸੇ ਦਰਵੇਸ਼ ਦੀ ਤਰ੍ਹਾਂ ਲੱਗਦੇ ਬਿਲਕੁਲ ਇੱਕ ਰੁੱਖ ਵਾਂਗ ਉਹਨਾਂ ਆਪਣੀ ਜ਼ਿੰਦਗੀ ਵਿੱਚ ਬਹੁਤ ਔਖੇ ਦਿਨ ਦੇਖੇ ਸਨ ਮਾਪੇ ਸਿਰ ਤੇ ਹੈ ਨਹੀਂ ਸਨ ਰਿਸ਼ਤੇਦਾਰੀਆਂ ਵਿੱਚ ਰਹਿ ਕੇ ਪੜੇ ਤੇ ਵੱਡੇ ਹੋਏ ਸਨ ਜਦੋਂ ਥੋੜੇ ਵੱਡੇ ਹੋਏ ਤਾਂ ਆਪਣੇ ਛੋਟੇ ਭਰਾਵਾਂ ਦੇ ਵਿਆਹ ਵੀ ਕੀਤੇ ਅਤੇ ਸਾਰਿਆਂ ਨੂੰ ਬਰਾਬਰੀ ਦੀ ਜ਼ਮੀਨ ਵੀ ਬਣਾ ਦਿੱਤੀ ਸੀ ਸਕੂਲੀ ਪੜਾਈ ਤਾਂ ਉਹਨਾਂ ਨੇ ਹੀ ਸੀ ਕੀਤੀ ਹੋਈ ਪਰ ਉਹਨਾਂ ਜ਼ਿੰਦਗੀ ਨੂੰ ਆਪਣੇ ਆਪ ਨੂੰ ਬੜੇ ਪੜੇ ਲਿਖੇ ਸਮਝਣ ਵਾਲੇ ਲੋਕਾਂ ਨਾਲੋਂ ਵਧੀਆ ਸੁਚੱਜੇ ਤਰੀਕੇ ਨਾਲ ਜੀਵਿਆ ਮੇਰਾ ਸੱਚੀ ਚਿਤ ਕਰਦਾ ਹੁੰਦਾ ਸੀ ਉਹਨਾਂ ਦੇ ਪੈਰਾਂ ਨੂੰ ਹੱਥ ਲਾਉਣ ਨੂੰ ਪਰ ਜਦੋਂ ਮੈਂ ਉਹਨਾਂ ਕੋਲ ਜਾ ਕੇ ਝੁਕਦੀ ਉਹ ਪਿਸ਼ਾਹ ਹਟ ਜਾਂਦੇ ਇਹ ਗੱਲ ਮੇਰੇ ਦਿਲ ਤੇ ਬੜੀ ਸੱਟ ਮਾਰਦੀ ਪਿੰਡਾਂ ਵਿੱਚ ਨੂੰ ਸੋਹਰਾ ਆਪਸ ਵਿੱਚ ਬਹੁਤੀਆਂ ਗੱਲਾਂ ਨਹੀਂ ਕਰਨ ਕਰਦੇ ਹੁੰਦੇ ਇਸ ਲਈ ਬਾਪੂ ਜੀ ਨੂੰ ਪੁੱਛਣਾ ਕਿ ਉਹ ਐਦਾਂ ਕਿਉਂ ਕਰਦੇ ਹਨ ਦਾ ਸਵਾਲ ਹੀ ਪੈਦਾ ਨਹੀਂ ਸੀ ਹੁੰਦਾ ਉਹ ਵੈਸੇ ਵੀ ਬਹੁਤ ਘੱਟ ਬੋਲਦੇ ਸਨ ਭੇੜੇ ਵਿੱਚ ਵੀ ਨੀਮੀ ਪਾ ਕੇ ਵਿਚਾਰੇ ਜਿਹੇ ਬਣ ਕੇ ਮੰਜੇ ਤੇ ਬੈਠੇ ਹੁੰਦੇ ਮੈਂ ਬੀਜੀ ਨੂੰ ਪੁੱਛਿਆ ਕਿ ਬਾਪੂ ਜੀ ਚੁੱਪ ਕਰਕੇ ਕਿਉਂ ਬੈਠੇ ਰਹਿੰਦੇ ਨੇ ਬੀਜੀ ਨੇ ਬੜੀ ਹਾਸੋ ਹੀਣੀ ਗੱਲ ਆਖੀ ਕਹਿੰਦੇ ਤੇਰਾ ਬਾਪੂ ਤੇਥੋਂ ਸੰਗਦਾ ਤੂੰ ਪੜੀ ਲਿਖੀ ਐ ਉਹ ਕਹਿੰਦਾ ਕਿ ਬਹੂ ਕੀ ਆਖੂਗੀ ਕਿਵੇਂ ਬੋਲਦੇ ਨੇ ਉਹਨਾਂ ਦੀ ਬੋਲੀ ਵਿੱਚ ਪੁਆਦੀ ਦਾ ਰਲੇਵਾ ਸੀ ਮੈਂ ਸਮਝ ਗਈ ਹੌਲੀ ਹੌਲੀ ਅਸੀਂ ਬਾਪੂ ਜੀ ਨੂੰ ਵੀ ਗੱਲਾਂ ਵਿੱਚ ਸ਼ਾਮਲ ਕਰਨ ਲੱਗ ਪਏ ਕਈ ਵਾਰ ਉਹ ਥੋੜਾ ਫਰਕ ਨਾਲ ਬੈਠੇ ਜਦੋਂ ਅਸੀਂ ਬੀਜੀ ਨਾਲ ਗੱਲਾਂ ਕਰਦੇ ਤਾਂ ਸਾਡੀਆਂ ਗੱਲਾਂ ਸੁਣਦੇ ਰਹਿੰਦੇ ਅਸੀਂ ਬਾਪੂ ਜੀ ਨੂੰ ਵੀ ਕੋਈ ਨਾ ਕੋਈ ਗੱਲ ਪੁੱਛ ਲੈਂਦੇ ਤਾਂ ਉਹ ਦੱਸਣ ਲੱਗ ਪੈਂਦੇ ਮੈਨੂੰ ਇਹ ਤਾਂ ਤਸੱਲੀ ਹੋ ਜਾਂਦੀ ਕਿ ਬਾਪੂ ਜੀ ਨਰਾਜ਼ ਤਾਂ ਨਹੀਂ ਪਰ ਕੋਈ ਨਾ ਕੋਈ ਅਜਿਹੀ ਘਟਨਾ ਜੋ ਮੈਨੂੰ ਚੰਗੀ ਨਾ ਲੱਗਦੀ ਮੈਨੂੰ ਸੋਚਣ ਤੇ ਮਜਬੂਰ ਕਰ ਦਿੰਦੀ ਕਿ ਬਾਪੂ ਜੀ ਨਰਾਜ਼ ਹਨ ਬੀਜੀ ਬਾਪੂ ਜੀ ਪੈਰਾਂ ਨੂੰ ਹੱਥ ਕਿਉਂ ਨਹੀਂ ਲਵਾਉਂਦੇ ਇੱਕ ਦਿਨ ਮੈਂ ਬੀਜੀ ਨੂੰ ਪੁੱਛਿਆ ਸਾਰਾ ਦਿਨ ਗਲੀਆਂ ਵਿੱਚ ਗੋਹਾ ਮੱਤ ਦਾ ਫਿਰਦਾ ਜੁੱਤੀਆਂ ਲਿਬੜੀਆਂ ਰਹਿੰਦੀਆਂ ਗੋਹੇ ਨਾਲ ਤਾਂ ਨਹੀਂ ਲਵਾਉਂਦਾ ਹੋ ਕਿ ਬਹੁ ਪੜੀ ਲਿਖੀ ਐ ਕਿ ਆਖੂ ਬੀਜੀ ਦੇ ਜਵਾਬ ਤੇ ਮੈਨੂੰ ਹਾਸਾ ਆ ਗਿਆ ਪਿੰਡਾਂ ਵਿੱਚ ਆਮ ਕਰਕੇ ਬਜ਼ੁਰਗਾਂ ਦੀਆਂ ਇਹੋ ਜਿਹੀਆਂ ਗੱਲਾਂ ਹੀ ਹੁੰਦੀਆਂ ਹਨ ਉਹ ਕਦੇ ਵੀ ਪਿਆਰ ਦਾ ਦਿਖਾਵਾ ਨਹੀਂ ਕਰਦੇ ਹੁੰਦੇ ਪਰ ਜਦੋਂ ਉਹ ਮੰਝੇ ਤੇ ਬੈਠੇ ਹੁੰਦੇ ਨੇ ਉਦੋਂ ਕਿਹੜਾ ਲਵਾਉਂਦੇ ਨੇ ਮੈਂ ਥੋੜਾ ਸੋਚ ਕੇ ਆਖਿਆ ਇਹ ਤਾਂ ਕਿਸੇ ਤੋਂ ਵੀ ਨਹੀਂ ਲਵਾਉਂਦਾ ਮੈਂ ਸੋਚਿਆ ਚਲੋ ਫਿਰ ਤਾਂ ਕੋਈ ਗੱਲ ਨਹੀਂ ਮੈਂ ਆਪਣੀ ਚਿੰਤਾ ਘਟਾ ਲਈ ਇਸ ਪਾਸਿਓਂ ਪਰ ਇੱਕ ਦਿਨ ਪਿੰਡ ਵਿੱਚੋਂ ਚਾਚਾ ਜੀ ਦੀ ਨੂਨੇ ਬਾਪੂ ਜੀ ਦੇ ਪੈਰੀ ਹੱਥ ਲਾਏ। ਉਹਨੂੰ ਚੁੱਪ ਕਰਕੇ ਲਵਾ ਲਏ ਤੇ ਸਿਰ ਪਲੋਸਿਆ। ਮੈਨੂੰ ਲੱਗਿਆ ਜਿਵੇਂ ਖਜ਼ਾਨਾ ਲੁੱਟਿਆ ਜਾ ਰਿਹਾ ਹੋਵੇ। ਮੈਂ ਫਿਰ ਬੀਜੀ ਨੂੰ ਪੁੱਛਿਆ। ਇਹ ਦੀਆਂ ਇਹ ਹੀ ਜਾਣੇ। ਬੀਜੀ ਨੇ ਸੌ ਦੀ ਇੱਕ ਸੁਣਾ ਦਿੱਤੀ। ਇੱਕ ਵਾਰ ਮੈਂ ਤੇ ਮੇਰੇ ਪਤੀ ਰਿਸ਼ਤੇਦਾਰੀਆਂ ਵਿੱਚੋਂ ਘੁੰਮ ਕੇ ਚਾਰਕ ਦਿਨਾਂ ਬਾਅਦ ਘਰ ਆਏ। ਬਾਪੂ ਜੀ ਘਰ ਨਹੀਂ ਸਨ। ਉਹ ਜ਼ਿਆਦਾ ਸਮਾਂ ਗੁਰਦੁਆਰਾ ਸਾਹਿਬ ਦੇ ਬਰਾਂਡੇ ਵਿੱਚ ਬੈਠੇ ਬਜ਼ੁਰਗਾਂ ਕੋਲ ਹੀ ਬਿਤਾਉਂਦੇ। ਉੱਥੇ ਲੱਗੇ ਰੁੱਖ ਬੂਟਿਆਂ ਨੂੰ ਪਾਣੀ ਪਾ ਦਿਆ ਕਰਦੇ ਸਨ ਚਾਹ ਰੋਟੀ ਦੇ ਸਮੇਂ ਹੀ ਘਰ ਆਉਂਦੇ ਸਾਰੇ ਬਜ਼ੁਰਗ ਹੀ ਚਾਹ ਰੋਟੀ ਆਪਣੇ ਆਪਣੇ ਘਰ ਆ ਕੇ ਹੀ ਖਾਂਦੇ ਉਹ ਆਖਦੇ ਕਿ ਗੁਰੂ ਘਰ ਲਈ ਇਕੱਠਾ ਕੀਤਾ ਦੁੱਧ ਅਤੇ ਅੰਨ ਪਾਣੀ ਰਾਹੀਆਂ ਪਾਦੀਆਂ ਲਈ ਤੇ ਹੋਰ ਲੋੜਵੰਦਾ ਲਈ ਹੁੰਦਾ ਹੈ ਅੱਜ ਜਦ ਬਾਪੂ ਜੀ ਘਰ ਆਉਣਗੇ ਆਪਾਂ ਫਟਾਫਟ ਪਿਆਰੀ ਹੱਥ ਲਾ ਦੇਾਂਗੇ ਮੈਂ ਆਪਣੇ ਪਤੀ ਨੂੰ ਆਖਿਆ ਮੈਨੂੰ ਸੰਗ ਆਉਂਦੀ ਹੈ ਅਸੀਂ ਨਹੀਂ ਲਾਇ ਕਦੇ ਤੂੰ ਪਿਆਰੀ ਹੱਥ ਲਾਉਣ ਦੇ ਇੰਨਾ ਪਿੱਛੇ ਕਿਉਂ ਪਈ ਐ ਜਿਵੇਂ ਸ਼ੁਦਾਈ ਕਰਦੇ ਹੁੰਦੇ ਨੇ ਉਹਨੂੰ ਥੋੜੀ ਨਰਾਜ਼ਗੀ ਨਾਲ ਆਖਿਆ ਲਾ ਕੇ ਦਿਖਾਇਓ ਅੱਜ ਬਾਪੂ ਜੀ ਕਿੰਨੇ ਖੁਸ਼ ਹੋਣਗੇ ਮੈਂ ਕਿਹਾ ਕਾਫੀ ਮਿੰਤਾ ਤਰਲੇ ਤੋਂ ਬਾਅਦ ਉਹ ਮੰਨ ਗਏ ਮਨ ਵਿੱਚ ਡਰ ਅਤੇ ਖੁਸ਼ੀ ਦੇ ਭਾਵ ਵਾਰ-ਵਾਰ ਸਿਰ ਚੁੱਕਦੇ ਕਦੇ ਸੋਚਾਂ ਕਿ ਉਹਨਾਂ ਕੋਈ ਸੰਕਲਪਨਾ ਕੀਤਾ ਹੋਵੇ ਉਹ ਨਾ ਟੁੱਟ ਜਾਵੇ ਕਿਤੇ ਕਦੇ ਸੋਚਾਂ ਅੱਜ ਇੱਕ ਪਾਸਾ ਹੋ ਜਾਊ ਜੇ ਬਾਪੂ ਜੀ ਗੁੱਸੇ ਹੋਏ ਤਾਂ ਪੁੱਛ ਲਵਾਂ ਕਿ ਮੇਰਾ ਕੀ ਕਸੂਰ ਹੈ ਮੇਰੀ ਗਲਤੀ ਦੱਸੋ ਕੀ ਪੜੇ ਲਿਖੇ ਹੋਣਾ ਕੋਈ ਗੁਨਾਹ ਹੈ ਬਸ ਅੰਦਰ ਵਿਚਾਰ ਆ ਜਾ ਰਹੇ ਸਨ ਢੁੜਕੂ ਲੱਗਿਆ ਪਿਆ ਸੀ ਇਹ ਤਾਂ ਪਤਾ ਸੀ ਕਿ ਬਾਪੂ ਜੀ ਨੇ ਪੈਰ ਪਿਸ਼ਾ ਖਿੱਚ ਲੈਣੇ ਨੇ ਫਿਰ ਹੁਣ ਕੀ ਕਰੀਏ ਸੋਚਿਆ ਲੁਕ ਕੇ ਇੱਕਦਮ ਸਾਹਮਣੇ ਆ ਜਾਵਾਂਗੇ ਉਹਨਾਂ ਨੂੰ ਪਤਾ ਹੀ ਨਾ ਲੱਗੇ ਕਿ ਕੀ ਹੋਇਆ ਬਾਪੂ ਜੀ ਦੇ ਆਉਣ ਦਾ ਪਤਾ ਤਾਂ ਲੱਗ ਹੀ ਜਾਂਦਾ ਹੁੰਦਾ ਸੀ ਜਦੋਂ ਬਾਪੂ ਜੀ ਘਰ ਆਉਂਦੇ ਤਾਂ ਗਲੀ ਵਿੱਚ ਸੁੱਤੇ ਕੁੱਤੇ ਅੰਗੜਾਈਆਂ ਲੈ ਲੈ ਉੱਠਦੇ ਤੇ ਉਹਨਾਂ ਦੇ ਪੈਰਾਂ ਵਿੱਚ ਲਿਟਣ ਲੱਗ ਪੈਂਦੇ ਬਾਪੂ ਜੀ ਆਖਦੇ ਉਹ ਬੱਸ ਉਹ ਤੇਰੀ ਬੱਸ ਬੱਸ ਉਹ ਬੱਸ ਪੁੱਤ ਬੱਸ ਕਰੋ ਹੁਣ ਇਹੀ ਆਖਦਿਆਂ ਬਾਪੂ ਜੀ ਅੰਦਰ ਆ ਜਾਂਦੇ ਕੁੱਤੇ ਵਾਪਸ ਮੁੜ ਜਾਂਦੇ ਜਦੋਂ ਬਾਪੂ ਜੀ ਦੀ ਆਵਾਜ਼ ਆਈ ਅਸੀਂ ਦਰਵਾਜ਼ੇ ਪਿੱਛੇ ਲੁੱਕ ਗਏ ਉਹ ਆਉਣ ਸਾਰ ਸਾਹਮਣੇ ਕੰਧ ਤੇ ਲੱਗੀ ਘੜੀ ਤੇ ਸਮਾਂ ਦੇਖਦੇ ਹੁੰਦੇ ਸਨ ਉਹਨਾਂ ਦੀ ਨਿਗਾਹ ਉੱਪਰ ਘੜੀ ਵੱਲ ਅਸੀਂ ਉਹਨਾਂ ਦੇ ਪੈਰਾਂ ਵਿੱਚ ਇੱਕ ਪਾਸੇ ਮੈਂ ਦੂਜੇ ਪਾਸੇ ਉਹਨਾਂ ਦਾ ਪੁੱਤਰ ਇਹ ਸਭ ਕੁਝ ਅਚਾਨਕ ਹੋ ਗਿਆ ਬਾਪੂ ਜੀ ਨੇ ਮੇਰੇ ਸਿਰ ਤੇ ਹੱਥ ਰੱਖ ਦਿੱਤਾ ਆਪਣੇ ਪੁੱਤਰ ਨੂੰ ਜੱਫੀ ਵਿੱਚ ਲੈ ਲਿਆ ਪਿਓ ਪੁੱਤ ਕਿੰਨੀ ਦੇਰ ਜੱਫੀਆਂ ਪਾਈ ਗਏ ਬਾਪੂ ਜੀ ਬਹੁਤ ਖੁਸ਼ ਸਨ ਕਹਿਣ ਲੱਗੇ ਅੱਜ ਤਾਂ ਤੁਸੀਂ ਜਿੱਤ ਗਏ ਬਈ ਮੈਂ ਵੀ ਖੁਸ਼ ਸੀ ਚਿੰਤਾ ਨਿਬੜੀ ਹੁਣ ਬਾਪੂ ਜੀ ਪਿਆਰ ਪਿਸ਼ਾਹ ਨਹੀਂ ਖਿੱਚਣਗੇ ਪਤਾ ਨਹੀਂ ਕੀ ਮਨ ਵਿੱਚ ਆਇਆ ਸ਼ਾਮ ਨੂੰ ਬਾਪੂ ਜੀ ਆਪਣੇ ਬੇਟੇ ਨੂੰ ਕਹਿਣ ਲੱਗੇ ਹੁਣ ਤੁਸੀਂ ਆਪਣੀ ਕਬੀਲਦਾਰੀ ਆਪ ਸੰਭੋ ਲੈ ਐਵੇਂ ਕਿਵੇਂ ਸਾਂਭ ਲਈਏ ਲਾਣੇਦਾਰਾ ਲਾਣੇਦਾਰੀ ਤਾਂ ਬਜ਼ੁਰਗਾਂ ਹੱਥ ਹੀ ਸੌਂਦੀ ਐ ਉਹਨਾਂ ਬਾਪੂ ਜੀ ਦੇ ਲੱਕ ਨੂੰ ਜੱਫੀ ਪਾਉਂਦੇ ਆ ਕਿਹਾ ਹੁਣ ਸਵਾਸਾਂ ਦਾ ਕੋਈ ਭਰੋਸਾ ਨਹੀਂ ਐਨੀ ਮੁੱਕੜ ਨਿੰਦੇ ਸਵਾਸ ਥੋਡੇ ਉਹਨਾਂ ਬਾਪੂ ਜੀ ਨੂੰ ਹੋਰ ਕੁੱਟ ਲਿਆ ਉਹ ਬੱਸ ਕਰ ਪਸਲੀਆਂ ਤੋੜੇਗਾ ਛੱਡ ਮੈਨੂੰ ਚੰਗਾ ਫਿਰ ਮੇਰੀ ਇੱਕ ਗੱਲ ਮੰਨ ਲੈ ਜਦੋਂ ਬਾਣੀਏ ਦਾ ਹਿਸਾਬ ਕਰਨਾ ਹੁੰਦਾ ਮੇਰੇ ਨਾਲ ਚੱਲਿਆ ਕਰ ਇਹਨਾਂ ਹਾਮੀ ਭਰ ਦਿੱਤੀ ਬਾਪੂ ਜੀ ਖੁਸ਼ ਹੋ ਗਏ ਇਹ ਜਮ੍ਹਾਂ ਬੱਚੇ ਬਣ ਜਾਂਦੇ ਸਨ ਜਦੋਂ ਬਾਪੂ ਜੀ ਨਾਲ ਲਾੜ ਜਿਹੇ ਕਰਦੇ ਮੈਨੂੰ ਬਹੁਤ ਚੰਗਾ ਲੱਗਦਾ ਸੀ ਜੇ ਸਾਡੇ ਘਰ ਕਿਸੇ ਗੱਲ ਤੇ ਤਕਰਾਰ ਹੁੰਦੀ ਤਾਂ ਦੋ ਪਾਰਟੀਆਂ ਬਣ ਜਾਂਦੀਆਂ ਇਹ ਬੀਜੀ ਵੱਲ ਹੋ ਜਾਂਦੇ ਮੈਂ ਬਾਪੂ ਜੀ ਦੀ ਹਾਂ ਵਿੱਚ ਹਾਂ ਮਿਲਾਉਂਦੀ ਬਾਪੂ ਜੀ ਬੜੇ ਖੁਸ਼ ਹੁੰਦੇ ਜਦੋਂ ਮੈਂ ਉਹਨਾਂ ਦੀ ਪੱਖ ਲੈਂਦੀ ਇੱਕ ਦਿਨ ਮੈਨੂੰ ਫਿਰ ਜਾਣਾ ਪਿਆ ਪੇਕੇ ਕੁਝ ਕਿਤਾਬਾਂ ਲਿਆਉਣੀਆਂ ਸਨ ਦੂਸਰੇ ਦਿਨ ਵਾਪਸ ਆਈ ਬਾਪੂ ਜੀ ਨੇ ਫੇਰ ਪੈਰ ਪਿਸ਼ਾ ਖਿੱਚ ਲੈ ਉੱਥੇ ਰੁਕੇ ਵੀ ਨਹੀਂ ਬਾਹਰਲੇ ਘਰ ਚਲੇ ਗਏ ਮੈਂ ਬੜੀ ਪਰੇਸ਼ਾਨ ਹੋਈ ਗੱਲ ਤਾਂ ਫਿਰ ਉੱਥੇ ਹੀ ਆ ਖੜੀ ਸੋਚਿਆ ਮਨਾ ਛੱਡ ਕਿਉਂ ਦੁਖੀ ਹੁੰਨਾ ਫਿਰ ਸੋਚਿਆ ਇੱਕ ਵਾਰ ਪੁੱਛਾਂ ਤਾਂ ਜ਼ਰੂਰ ਦੇਖੀ ਜਾਊ ਮੈਂ ਆਪਣੀ ਜਿੱਦ ਛੱਡ ਦਿਆਂ ਜਿਵੇਂ ਉਹਨਾਂ ਨੂੰ ਠੀਕ ਲੱਗੇ ਉਹਵੇਂ ਕਰ ਲਿਆ ਕਰੂੰ ਕਿਉਂ ਆਪਣੇ ਦਿਮਾਗ ਤੇ ਬੋਝ ਪਾਇਆ ਹੋਇਆ ਹੈ ਕੋਈ ਗੱਲ ਹੋਣੀ ਹੈ ਉਹਨਾਂ ਦੇ ਮਨ ਵਿੱਚ ਤਾਂ ਹੀ ਇਸੇ ਤਰ੍ਹਾਂ ਕਰਦੇ ਨੇ ਚਲੋ ਕਦੇ ਅਣਜਾਣ ਪੁਣੇ ਵਿੱਚ ਕਹੀ ਕੋਈ ਗੱਲ ਦਾ ਬੁਰਾ ਲੱਗ ਗਿਆ ਹੋ जानबूझके बुजुर्गਾਂ ਦਾ ਦਿਲ ਦੁਖੀ ਕਰਾਂ ਇਹ ਤਾਂ ਸੋਚ ਵੀ ਨਹੀਂ ਸਕਦੀ ਕਈ ਦਿਨ ਮੌਕਾ ਭਾਲਦੀ ਰਹੀ ਇੱਕ ਦਿਨ ਦੁਪਹਿਰ ਦੀ ਚਾਹ ਫੜਾਉਣ ਗਈ ਤਾਂ ਬਾਪੂ ਜੀ ਇਕੱਲੇ ਹੀ ਮੰਜੀ ਤੇ ਬੈਠੇ ਸਨ ਮੈਂ ਚਾਹ ਰੱਖ ਕੇ ਉੱਥੇ ਹੀ ਮੰਜੀ ਦੀ ਬਾਹੀ ਨੂੰ ਹੱਥ ਪਾ ਕੇ ਹੀ ਬੈਠ ਗਈ ਬਾਪੂ ਜੀ ਹੈਰਾਨੀ ਨਾਲ ਦੇਖ ਰਹੇ ਸਨ ਕਿ ਮੈਂ ਉੱਥੇ ਕਿਉਂ ਬੈਠ ਗਈ ਉਹ ਕੁਝ ਆਖਣੇ ਲੱਗੇ ਸਨ ਕਿ ਮੈਂ ਆਪਣੀ ਗੱਲ ਸ਼ੁਰੂ ਕਰ ਦਿੱਤੀ ਬਾਪੂ ਜੀ ਇੱਕ ਗੱਲ ਪੁੱਛਾ ਸੱਚ-ਸੱਚ ਦੱਸਣਾ ਮੈਨੂੰ ਉਹ ਦਾ ਸੁਭਾਈ ਇਹ ਜਿਆ ਪੁੱਤ ਉਹ ਆਪਣੇ ਅੰਦਰ ਬੈਠੀ ਸੱਸ ਨੂੰ ਕਦੇ ਸੌਣ ਨਹੀਂ ਦਿੰਦੀ ਤੂੰ ਐਵੇਂ ਦਿਲ ਤੇ ਨਾ ਲਾਇਆ ਕਰ ਬਾਪੂ ਜੀ ਮੇਰੇ ਵੱਲ ਬਿਨਾਂ ਦੇਖੇ ਹੀ ਬੋਲੇ ਮੈਂ ਸਮਝ ਗਈ ਕਿ ਬਾਪੂ ਜੀ ਬੀਜੀ ਬਾਰੇ ਕਹਿ ਰਹੇ ਹਨ ਉਹ ਕਈ ਵਾਰ ਦਾਲ ਪਾਣੀ ਪਿੱਛੇ ਕਹਿ ਦਿੰਦੇ ਸਨ ਕਿ ਨਾ ਲੂਣ ਨਾ ਮਿਰਚ ਮਿੱਟੀ ਵਰਗੀ ਸਬਜ਼ੀ ਬਣਾ ਕੇ ਰੱਖ ਦਿੰਦੀ ਹੈ ਚਾਹ ਬਾਰੇ ਵੀ ਨੁਕਸਮਾਰ ਦਿੰਦੇ ਮੈਂ ਕਿਹਾ ਨਹੀਂ ਬਾਪੂ ਜੀ ਮੈਂ ਬੀਜੀ ਬਾਰੇ ਕੋਈ ਗੱਲ ਨਹੀਂ ਆਖਣੀ ਮੈਂ ਤਾਂ ਥੋੜੇ ਤੋਂ ਪੁੱਛਣਾ ਕਿ ਤੁਸੀਂ ਮੈਨੂੰ ਪਿਆਰਾਂ ਨੂੰ ਹੱਥ ਕਿਉਂ ਨਹੀਂ ਲਾਉਣ ਦਿੰਦੇ ਮੈਂ ਕਹਲੀ ਨਾਲ ਬੋਲੀ ਮੈਂ ਤਾਂ ਤੈਨੂੰ ਆਪਣੀ ਨੂੰ ਹੀ ਨਹੀਂ ਮੰਨਦਾ ਇਹ ਸੁਣ ਕੇ ਮੈਨੂੰ ਧਰਤੀ ਦੀ ਗਤੀ ਤੇਜ਼ ਹੋਈ ਲੱਗੀ ਮੈਨੂੰ ਲੱਗਿਆ ਇਸ ਤੇਜ਼ ਗਤੀ ਨਾਲ ਹੁਣੇ-ਹੁਣੇ ਰਾਤ ਹੋ ਜਾਵੇਗੀ ਇਸ ਰਾਤ ਦੀ ਬੁੱਕਲ ਵਿੱਚ ਮੂਲ ਹੋ ਕੇ ਮੈਂ ਬਹੁਤ ਰੋਵਾਂਗੀ ਕੁਝ ਸਕਿੰਟਾਂ ਵਿੱਚ ਹੀ ਅੱਖਾਂ ਮੂਹਰੇ ਪੰਭੂ ਤਾਰੇ ਦਿਸਣ ਲੱਗੇ ਐਨੇ ਨੂੰ ਉਹਨਾਂ ਨੇ ਆਪਣਾ ਹੱਥ ਪੋਲੇ ਜਿਹੇ ਮੇਰੇ ਸਿਰ ਤੇ ਰੱਖ ਦਿੱਤਾ ਮੈਂ ਤਾਂ ਤੈਨੂੰ ਆਪਣੀ ਧੀ ਸਮਝਦਾ ਧੀਆਂ ਤੋਂ ਪੈਰਾਂ ਨੂੰ ਹੱਥ ਨਹੀਂ ਲਵਾਇਆ ਕਰਦੇ ਬਾਪੂ ਜੀ ਦੇ ਸਿਰ ਤੇ ਰੱਖੇ ਹੱਥ ਨੇ ਸਾਰੇ ਸਰੀਰ ਦਾ ਸੰਤਾਪ ਕੱਢ ਕੇ ਸਕੂਨ ਭਰ ਦਿੱਤਾ ਮੈਂ ਫਿਰ ਉਹਨਾਂ ਦੇ ਪੈਰਾਂ ਵੱਲ ਨੂੰ ਝੁੱਕੀ ਉਹਨਾਂ ਪੈਰ ਪਿਸ਼ਾ ਖੇਚ ਲੈ ਆਪਣੀ ਗਲਤੀ ਤੇ ਸ਼ਰਮਿੰਦਾ ਹੋਈ ਮੈਂ ਸਕੂਨ ਨਾਲ ਭਰੀ ਉੱਥੋਂ ਉੱਠ ਕੇ ਅੰਦਰ ਚਲੇ ਗਈ ਦਿਲ ਦਿਮਾਗ ਅਲੋਕਾਰ ਖੁਸ਼ੀ ਵਿੱਚ ਝੂਮ ਉੱਠਿਆ